ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਸਿੰਘ, ਤੁਸੀਂ ਦੇਖ ਰਹੇ ਹੋ Pranav Times. ਅੱਜ ਅਸੀਂ ਪਹੁੰਚੇ ਹਾਂ ਸਤਲੋਕ ਆਸ਼ਰਮ ਖਮਾਣੋਂ, ਜਿੱਥੇ ਕਿ ਦਿਵਯ ਧਰਮ ਯੱਗ ਮਨਾਇਆ ਜਾ ਰਿਹਾ ਹੈ। ਅੱਜ ਦਿਵਯ ਧਰਮ ਯੱਗ ਦਾ ਦੂਸਰਾ ਦਿਨ ਹੈ ਔਰ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਅੱਜ ਬਹੁਤ ਵੱਡਾ ਬਲੱਡ ਕੈਂਪ ਵੀ ਲਗਾਇਆ ਗਿਆ ਹੈ। ਅ, ਇਹ ਜੋ ਬਲੱਡ ਕੈਂਪ ਹੈ, ਮਨਿੰਦਰ ਟਰਸਟ ਵੱਲੋਂ ਲ- ਲ- ਕਰਵਾਇਆ ਜਾ ਰਿਹਾ ਹੈ ਔਰ ਇਸ ਖੂਨਦਾਨ ਕੈਂਪ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਸੰਤ ਰਾਮਪਾਲ ਜੀ ਮਹਾਰਾਜ ਦੇ ਸ਼ਰਧਾਲੂ ਨੇ, ਉਹ ਆਪਣਾ ਯੋਗਦਾਨ ਦੇ ਰਹੇ ਨੇ ਔਰ ਰਕਤਦਾਨ ਦੇ ਰਹੇ ਨੇ। ਔਰ ਜੋ ਸਭ ਔਰ ਇਸ ਕੈਂਪ ਦੇ ਵਿੱਚ ਜੋ ਅੱਜ ਜੋ ਡਾਕਟਰ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪੂਰਾ ਤੁਹਾਨੂੰ ਇੱਥੋਂ ਦਾ ਜੋ ਹਾਲ ਹੈ ਉਹ ਦਿਖਾਵਾਂਗੇ ਕਿ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਜੋ ਖੂਨਦਾਨ ਕਰ ਰਹੇ ਆ ਔਰ ਕਿੱਥੋਂ ਕਿੱਥੋਂ ਜੋ ਡਾਕਟਰ ਆਏ ਹੋਏ ਆ। ਚਲੋ ਗੱਲਬਾਤ ਕਰਦੇ ਆ ਜੀ। ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਜੋ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਨੇ, ਜਿਨ੍ਹਾਂ ਨੇ ਬਲੱਡ ਦਾਨ ਕੀਤਾ ਹੋਇਆ ਹੈ। ਤਾਂ ਕੀ ਨਾਮ ਹੈ ਸਰ ਤੁਹਾਡਾ?
अ, शुभम दास।
ਸਰ, ਕਿੱਥੋਂ ਆਏ ਹੋ?
अ, सोलन, हिमाचल प्रदेश।
ਅ, ਸਰ, ਪੁੱਛਣਾ ਚਾਹਾਂਗੇ ਕਿ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੰਤ ਰਾਮਪਾਲ ਜੀ ਮਹਾਰਾਜ ਨੂੰ ਜੁੜਿਆ ਨੂੰ?
अ, सर, मेरे को अगले महीने ग्यारह तारीख को पूरे तीन साल हो जाएंगे सर।
पूरे तीन साल?
हाँ जी।
और सर, पहले ब्लड दिया आपने दान?
अ, हाँ जी, पहली बार भी मैंने भगवान की दया से यहीं आश्रम में ही ब्लड दिया था और शायद से आज से दो साल पहले इसी समागम में दिया था।
ਅ, ਤੁਹਾਨੂੰ ਕੈ ਵੀ ਕਿਹੋ ਜਿਹਾ ਲੱਗਦਾ ਹੈ ਬਲੱਡ ਦਾਨ ਕਰਕੇ?
अ, सर, ये काफ़ी रिफ्रेशमेंट वाली फीलिंग है, क्योंकि जो भी हमारा ब्लड होता है वो एक टाइम पे आके ब्लड बढ़ना कम हो जाता है, तो वो एज अ ब्लड डोनेट करके हम लोग जो भी हमारा ब्लड है वो रिन्यू हो जाता है उसके लिए।
ਅੱਗੇ ਵੀ ਦੇਣਾ ਚਾਹੋਗੇ ਬਲੱਡ?
हाँ जी सर, जब भी हम लोग आश्रम आते हैं, हम हर, हर समागम देते हैं, आगे वैसे देते रहेंगे।
ਕਿ ਸੰਤ ਰਾਮਪਾਲ ਜੀ ਮਹਾਰਾਜ ਦੇ ਜੋ ਅਨੁਯਾਈ ਹੈ, ਬਲੱਡ ਦੇਣ ਤੋਂ ਬਾਅਦ ਉਹਨਾਂ ਦੀ ਜੋ ਸੇ ਉਹਨਾਂ ਦੀ ਕੇਅਰ ਦੇ ਲਈ ਔਰ ਕੇਲੇ ਔਰ ਪਨੀਰ ਦੀ ਵਿਵਸਥਾ ਕੀਤੀ ਗਈ ਹੈ। ਜਿਵੇਂ ਕਿ ਆਪਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਖੰਨੇ ਦੇ ਔਰ ਪਟਿਆਲੇ ਦੇ ਡਾਕਟਰਾਂ ਨਾਲ, ਔਰ ਜਿੰਨਾ ਵੀ ਬਲੱਡ ਇੱਥੇ ਇਕੱਤਰਿਤ ਹੁੰਦਾ ਜਾਂ ਇਕੱਠਾ ਹੁੰਦਾ ਹੈ, ਉਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜਮ੍ਹਾਂ ਕੀਤਾ ਜਾਂਦਾ ਹੈ। ਬਹੁਤ ਵਧੀਆ ਤਰੀਕੇ ਨਾਲ ਜਾਂਚ ਹੁੰਦੀ ਹੈ। ਬਲੱਡ ਲੈਣ ਤੋਂ ਪਹਿਲਾਂ ਜਿੰਨੇ ਵੀ ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਹੈ, ਬਲੱਡ ਦੇਣ ਤੋਂ ਪਹਿਲਾਂ ਉਹਨਾਂ ਦੀ ਜਾਂਚ ਹੁੰਦੀ ਹੈ ਔਰ ਉਹਨਾਂ ਦਾ ਬਲੱਡ ਦਾਨ ਹੁੰਦਾ ਹੈ ਬਹੁਤ ਹੀ ਕੇਅਰਫੁਲ ਤਰੀਕੇ ਦੇ ਨਾਲ ਔਰ ਨਵੀਂ ਤੋਂ ਨਵੀਂ ਚੀਜ਼ ਨਾਲ ਹੀ ਉਹਨਾਂ ਨੂੰ ਮਤਲਬ ਸਾਫ਼ ਸਫਾਈ ਨਾਲ ਇੱਥੋਂ ਲੈ ਕੇ ਜਾਇਆ ਜਾਂਦਾ ਹੈ।